ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ Sukh Maldi। ਕਿਸਾਨ ਭਰਾਵੋ, ਨਰਮੇ ਦੀ ਫਸਲ ਦਾ ਗੋਲਡਨ ਪੀਰੀਅਡ ਸਮਾਂ ਚੱਲ ਰਿਹਾ ਹੈ, ਕਿਉਂਕਿ ਜੋ ਵੀ ਇਸ ਟਾਈਮ ਫਰੂਟ ਨਰਮੇ ਦੀ ਫਸਲ ਉੱਤੇ ਆਵੇਗਾ, ਉਹੀ ਟੀਂਡਾ ਬਣ ਕੇ ਖਿੰਡ ਕੇ ਆਪਣੀ ਝੋਲੀ ਵਿੱਚ ਪਵੇਗਾ, ਆਪਣੀ ਆਮਦਨ ਵਿੱਚ ਵਾਧਾ ਕਰੇਗਾ। ਪਰ ਇਸ ਟਾਈਮ ਆਪਣੀਆਂ ਵੱਲੋਂ ਕੀਤੀਆਂ ਗਈਆਂ ਗਲਤੀਆਂ ਆਪਣੇ ਨਰਮੇ ਦੀ ਫਸਲ ਦਾ ਨੁਕਸਾਨ ਕਰ ਸਕਦੀਆਂ, ਆਪਣੇ ਝਾੜ ਵਿੱਚ ਗਿਰਾਵਟ ਲਿਆ ਸਕਦੀਆਂ। ਜਿੱਥੇ ਕਿ ਹੁਣ ਕਿਸਾਨ ਭਰਾ ਹਰੇ ਮੱਛਰ ਦੇ ਕੰਟਰੋਲ ਦੇ ਲਈ, ਚਿੱਟੇ ਮੱਛਰ ਦੇ ਕੰਟਰੋਲ ਦੇ ਲਈ, ਥ੍ਰਿਪਸ ਦੇ ਕੰਟਰੋਲ ਲਈ ਅਤੇ ਗੁਲਾਬੀ ਸੁੰਡੀ ਦੀ ਰੋਕਥਾਮ ਦੇ ਲਈ ਵੀ ਪੈਸਟੀਸਾਈਡਾਂ ਦੀ ਵਰਤੋਂ ਨਰਮੇ ਦੀ ਫਸਲ ਉੱਤੇ ਕੀਤੀ ਜਾ ਰਹੀ ਹੈ, ਤਾਂ ਕਿ ਆਪਾਂ ਆਪਣੀ ਨਰਮੇ ਦੀ ਫਸਲ ਨੂੰ ਤੰਦਰੁਸਤ ਬਣਾ ਸਕੀਏ। ਪਰ ਆਪਣੇ ਵੱਲੋਂ ਕੀਤੀ ਗਈ ਇੱਕ ਗਲਤੀ ਇੱਕ ਵੱਡੇ ਨੁਕਸਾਨ ਦਾ ਕਾਰਨ ਬਣ ਸਕਦੀ ਹੈ, ਕਿਉਂਕਿ ਕਈ ਵਾਰੀ ਆਪਾਂ ਡੋਜ਼ ਨਰਮੇ ਦੀ ਫਸਲ ਉੱਤੇ ਪੈਸਟੀਸਾਈਡ ਦੀ, ਇਨਸੈਕਟੀਸਾਈਡ ਦੀ ਹੱਦ ਤੋਂ ਜ਼ਿਆਦਾ ਪਾ ਦਿੰਦੇ ਹਾਂ, ਕਿਉਂਕਿ ਕਿਸੇ ਵੀ ਇਨਸੈਕਟੀਸਾਈਡ ਦੀ ਜੋ ਡੋਜ਼ ਹੁੰਦੀ ਹੈ ਉਹ ਪਾਣੀ ਦੇ ਹਿਸਾਬ ਨਾਲ ਨਿਰਧਾਰਿਤ ਕੀਤੀ ਹੁੰਦੀ ਹੈ ਕਿ ਜਦੋਂ ਆਪਾਂ ਦੁਕਾਨਦਾਰ ਤੋਂ ਕਿਸੇ ਵੀ ਇਨਸੈਕਟੀਸਾਈਡ ਦੀ ਮੰਗ ਕਰਦੇ ਹਾਂ ਆਪਣੇ ਨਰਮੇ ਦੀ ਫਸਲ ਲਈ ਜਾਂ ਕਿਸੇ ਹੋਰ ਫਸਲ ਦੇ ਲਈ, ਤਾਂ ਉਹ ਜੋ ਵੀ ਆਪਾਂ ਨੂੰ ਡੋਜ਼ ਪੁੱਛਦਾ ਉਹ ਕਿੱਲਿਆਂ ਦੇ ਉੱਪਰ ਆਧਾਰਿਤ ਹੁੰਦੀ ਹੈ ਕਿ ਆਪਾਂ ਨੂੰ ਬੋਲ ਦਿੱਤਾ ਜਾਂਦਾ ਹੈ ਕਿ ਇਹ ਲੀਟਰ ਤੁਸੀਂ 3 ਕਿੱਲਿਆਂ ਵਿੱਚ ਵਰਤ ਲਿਓ, 4 ਕਿੱਲਿਆਂ ਵਿੱਚ ਵਰਤ ਲਿਓ। ਪਰ ਜਦੋਂ ਉਹ ਕਿਸਾਨ ਭਰਾ ਲਿਆ ਕੇ ਆਪਣੇ ਨਰਮੇ ਦੀ ਫਸਲ ਉੱਤੇ ਉਹਦੀ ਡੋਜ਼ ਬਣਾਉਂਦੇ ਆ, ਪਰ ਪਾਣੀ ਦੀ ਕੋਈ ਵੀ ਡੋਜ਼ ਨਿਰਧਾਰਿਤ ਨਹੀਂ ਕਰਦੇ। ਜਿੱਦਾਂ ਕਿ ਬਹੁਤੇ ਕਿਸਾਨ ਭਰਾ ਤਾਂ ਨਰਮੇ ਦੀ ਫਸਲ ਉੱਤੇ ਸਪਰੇਅ ਵਾਲੇ ਪੰਪ ਜੋ ਟਰੈਕਟਰ ਦੇ ਨਾਲ ਚੱਲਦੇ ਆ, ਉਹਨਾਂ ਦੇ ਨਾਲ ਦਵਾਈ ਛਿੜਕਦੇ ਆ, ਪੈਸਟੀਸਾਈਡ ਦੀ ਵਰਤੋਂ ਕਰਦੇ ਆ। ਤਾਂ ਜਦੋਂ ਆਪਾਂ ਉਹਦੇ ਨਾਲ ਵਰਤੋਂ ਕਰਦੇ ਹਾਂ ਤਾਂ ਇੱਕ ਕਿੱਲੇ ਦੇ ਉੱਤੇ ਲਗਭਗ 150 ਤੋਂ ਲੈ ਕੇ 200 ਲੀਟਰ ਪਾਣੀ ਦੀ ਵਰਤੋਂ ਹੋ ਜਾਂਦੀ ਹੈ। ਤੇ ਜਦੋਂ ਬਹੁਤੇ ਕਿਸਾਨ ਭਰਾ ਕੀ ਬੈਟਰੀ ਵਾਲੀਆਂ ਪੰਪਾਂ ਦੇ ਨਾਲ ਦਵਾਈ ਛਿੜਕਦੇ ਆ, ਤਾਂ ਉਹ ਜੇ 4 ਢੋਲੀਆਂ ਵੀ ਆਪਣੇ ਨਰਮੇ ਦੀ ਫਸਲ ਉੱਤੇ ਲਾਉਂਦੇ ਆ ਇੱਕ ਕਿੱਲੇ ਦੇ ਮੁਤਾਬਿਕ, ਤਾਂ ਉਹਦੇ ਵਿੱਚ ਜੇ 20 ਲੀਟਰ ਆਪਾਂ ਮੰਨੀਏ ਤਾਂ 80 ਲੀਟਰ ਪਾਣੀ ਹੀ ਡੋਜ਼ ਬਣਦਾ। ਪਰ ਉਹ ਜੋ ਇਨਸੈਕਟੀਸਾਈਡ ਦੀ ਡੋਜ਼ ਆ, ਕੀਟਨਾਸ਼ਕ ਦੀ ਡੋਜ਼ ਆ, ਉਹ ਕਿੱਲਿਆਂ ਦੇ ਹਿਸਾਬ ਨਾਲ ਹੀ ਵਰਤ ਲੈਂਦੇ ਆ। ਜੇ ਉਹ ਢੋਲ ਦੇ ਨਾਲ ਦਵਾਈ ਛਿੜਕਦੇ ਆ ਤਾਂ ਉਹ ਇੱਕ ਕਿੱਲੇ ਦੀ ਇਨਸੈਕਟੀਸਾਈਡ ਕੀਟਨਾਸ਼ਕ 150 ਤੋਂ ਲੈ ਕੇ 200 ਲੀਟਰ ਪਾਣੀ ਵਿੱਚ ਮਿਲਾ ਕੇ ਛਿੜਕ ਦਿੰਦੇ ਆ, ਤੇ ਜੇ ਉਹ ਬੈਟਰੀ ਵਾਲੀ ਢੋਲੀਆਂ ਦੇ ਨਾਲ ਛਿੜਕਦੇ ਆ ਤਾਂ ਉਹ 80 ਤੋਂ ਲੈ ਕੇ 100 ਲੀਟਰ ਪਾਣੀ ਵਿੱਚ ਹੀ ਓਨੀ ਡੋਜ਼ ਹੀ ਪਾ ਦਿੰਦੇ ਆ, ਜਿਹਦੇ ਨਾਲ ਆਪਣੇ ਨਰਮੇ ਦੀ ਫਸਲ ਦਾ ਨੁਕਸਾਨ ਹੋ ਸਕਦਾ। ਨਰਮਾ ਸਟ੍ਰੈਸ ਵਿੱਚ ਆ ਕੇ ਫੁੱਲ ਗੁੱਡੀ ਚੱਕਣੀ ਬੰਦ ਕਰ ਸਕਦਾ, ਜੋ ਫੁੱਲ ਗੁੱਡੀ ਲੱਗੀ ਹੋਈ ਹੈ ਉਹ ਡਿੱਗਣ ਦਾ ਕਾਰਨ ਵੀ ਬਣ ਸਕਦਾ ਅਤੇ ਸਟ੍ਰੈਸ ਦੇ ਵਿੱਚ ਆਉਣ ਦੇ ਕਰਕੇ ਬੂਟੇ ਦੇ ਪੱਤਿਆਂ ਦਾ ਲਾਲ ਹੋ ਜਾਣਾ, ਪੱਤਿਆਂ ਦੇ ਵਿੱਚ ਮੋਰੀਆਂ ਹੋ ਜਾਣੀਆਂ, ਇਹਨਾਂ ਵਿੱਚੋਂ ਕੋਈ ਵੀ ਇਫੈਕਟ ਤੁਹਾਡੇ ਨਰਮੇ ਦੀ ਫਸਲ ਉੱਤੇ ਇੱਕ ਵਾਰੀ ਹੋ ਗਿਆ ਤਾਂ ਉਹਨੂੰ ਕਿਸੇ ਵੀ ਇਨਸੈਕਟੀਸਾਈਡ ਨਾਲ, ਕਿਸੇ ਵੀ ਫੰਗੀਸਾਈਡ ਨਾਲ ਸਹੀ ਨਹੀਂ ਕੀਤਾ ਜਾ ਸਕਦਾ, ਕਿਉਂਕਿ ਹੁਣ ਇਸ ਟਾਈਮ ਚਿੱਟੇ ਮੱਛਰ ਦੀ ਰੋਕਥਾਮ ਦੇ ਲਈ ਪੋਲੋ ਪਲੱਸ ਜੋ ਨੈਨੋ ਇੱਕ ਨਵਾਂ ਸਾਲਟ ਪਿਛਲੇ ਕਈ ਸਾਲਾਂ ਤੋਂ ਮਾਰਕੀਟ ਦੇ ਵਿੱਚ ਚੱਲ ਰਿਹਾ ਹੈ, ਇਹਦੀ ਵਰਤੋਂ ਕਰਨੀ ਸਟਾਰਟ ਕਰ ਦੇਣੀ ਹੈ। ਜੇ ਤੁਸੀਂ ਇਹੋ ਜਿਹੇ ਇਨਸੈਕਟੀਸਾਈਡ ਦੀ ਵਰਤੋਂ ਜ਼ਿਆਦਾ ਕਰ ਦਿੱਤੀ ਅਤੇ ਪਾਣੀ ਦੀ ਡੋਜ਼ ਤੁਸੀਂ ਘੱਟ ਵਰਤੀ ਤਾਂ ਤੁਹਾਡੇ ਨਰਮੇ ਦੀ ਫਸਲ ਦਾ ਨੁਕਸਾਨ ਹੋਣਾ ਨਿਸ਼ਚਿਤ ਹੀ ਹੈ ਕਿਸਾਨ ਭਰਾਵੋ। ਇਸ ਕਰਕੇ ਜੇ ਕੋਈ ਵੀ ਡੋਜ਼ ਤੁਸੀਂ ਨਰਮੇ ਦੀ ਫਸਲ ਉੱਤੇ ਇਨਸੈਕਟੀਸਾਈਡ ਦੀ ਵਰਤਦੇ ਹੋ ਤਾਂ ਉਹਦੇ ਪਾਣੀ ਦੀ ਡੋਜ਼ ਤੁਹਾਨੂੰ ਨਿਰਧਾਰਿਤ ਹੋਣੀ ਬਹੁਤ ਹੀ ਜ਼ਰੂਰੀ ਹੈ। ਤੁਸੀਂ ਵੱਧ ਤੋਂ ਵੱਧ ਪਾਣੀ ਦੀ ਡੋਜ਼ ਲਾਓ ਨਰਮੇ ਦੀ ਫਸਲ ਤੇ, ਤਾਂ ਕਿ ਤੁਹਾਡੇ ਨਰਮੇ ਦੀ ਫਸਲ ਤੇ ਬਿਮਾਰੀ ਵੀ ਕੰਟਰੋਲ ਹੋ ਜਾਵੇ ਅਤੇ ਤੁਹਾਨੂੰ ਇਹੋ ਜਿਹੀ ਸਮੱਸਿਆ ਦਾ ਸਾਹਮਣਾ ਵੀ ਨਾ ਕਰਨਾ ਪਵੇ। ਅਤੇ ਦੂਜੀ ਗੱਲ ਕਿਸਾਨ ਭਰਾਵੋ, ਜਿੰਨਾ ਹੀ ਨਰਮੇ ਦੀ ਫਸਲ ਤੇ ਬਿਮਾਰੀਆਂ ਨੂੰ ਕੰਟਰੋਲ ਕਰਨਾ ਜ਼ਰੂਰੀ ਹੈ, ਓਨਾ ਹੀ ਨਰਮੇ ਦੀ ਫਸਲ ਉੱਤੇ ਖੁਰਾਕੀ ਤੱਤਾਂ ਨੂੰ ਪੂਰਾ ਕਰਨਾ, ਖੁਰਾਕੀ ਤੱਤਾਂ ਨੂੰ ਦੇਣਾ ਜ਼ਰੂਰੀ ਹੈ। ਕਿਉਂਕਿ ਜਦੋਂ ਨਰਮੇ ਦੀ ਫਸਲ ਉੱਤੇ ਫਲਾਵਰਿੰਗ ਸਟੇਜ ਚੱਲ ਪੈਂਦੀ ਹੈ ਤਾਂ ਉਸ ਤੋਂ ਬਾਅਦ ਆਪਾਂ ਉਹਦੇ ਉੱਤੇ ਨਾਈਟ੍ਰੋਜਨ ਦੀ, ਫਾਸਫੋਰਸ ਦੀ ਜਾਂ ਕਿਸੇ ਹੋਰ ਤੱਤ ਦੀ ਪੂਰਤੀ ਖਾਦਾਂ ਦੇ ਰਾਹੀਂ ਤਾਂ ਨਹੀਂ ਕਰ ਸਕਦੇ, ਕਿਉਂਕਿ ਜੇ ਆਪਾਂ ਖਾਦਾਂ ਦਾ ਛਿੱਟਾ ਦੇਵਾਂਗੇ ਤਾਂ ਉਹਦੇ ਨਾਲ ਫਰੂਟ ਡਿੱਗਣ ਵਾਲੀ ਸਮੱਸਿਆ ਅਤੇ ਕਈ ਵਾਰੀ ਪੱਤਿਆਂ ਉੱਤੇ ਸਾੜਾ ਦੇਖਣ ਨੂੰ ਮਿਲ ਜਾਂਦਾ। ਇਸ ਕਰਕੇ ਕਿਸਾਨ ਭਰਾਵੋ, ਹੁਣ ਆਪਾਂ ਨੂੰ ਇਹਦੇ ਉੱਤੇ ਖਾਦਾਂ ਦੀ ਪੂਰਤੀ ਸਪਰੇਹਾਂ ਦੇ ਰਾਹੀਂ ਕਰਨੀ ਚਾਹੀਦੀ ਹੈ। ਜੇ ਤੁਸੀਂ ਨਰਮੇ ਦੀ ਫਸਲ ਉੱਤੇ ਇਨਸੈਕਟੀਸਾਈਡਾਂ ਦੀ ਵਰਤੋਂ ਕਰਕੇ ਬਿਮਾਰੀ ਨੂੰ ਕੰਟਰੋਲ ਕਰ ਰਹੇ ਹੋ ਤਾਂ ਉੱਥੇ ਹੀ ਤੁਹਾਨੂੰ ਸਪਰੇਹਾਂ ਦੇ ਰੂਪ ਵਿੱਚ ਖਾਦਾਂ ਦੀ ਪੂਰਤੀ ਜ਼ਰੂਰ ਕਰਨੀ ਚਾਹੀਦੀ ਹੈ। ਤੁਹਾਨੂੰ ਨਰਮੇ ਦੀ ਫਸਲ ਉੱਤੇ ਜਿੰਨੇ ਇਨਸੈਕਟੀਸਾਈਡਾਂ ਦੀ ਵਰਤੋਂ ਤੁਸੀਂ ਸਪਰੇਹਾਂ ਰਾਹੀਂ ਕਰਦੇ ਹੋ ਤਾਂ ਓਨੀਆਂ ਹੀ ਸਪਰੇਹਾਂ ਤੁਹਾਨੂੰ ਖਾਦਾਂ ਦੀ ਪੂਰਤੀ ਦੇ ਲਈ ਵੀ ਕਰਨੀਆਂ ਚਾਹੀਦੀਆਂ, ਤਾਂ ਕਿ ਤੁਸੀਂ ਨਰਮੇ ਦੀ ਫਸਲ ਤੋਂ ਚੰਗਾ ਝਾੜ ਲੈ ਸਕੋ। ਤੁਸੀਂ ਮਾਰਕੀਟ ਦੇ ਵਿੱਚੋਂ ਚੰਗੇ NPK ਲੈ ਕੇ ਨਰਮੇ ਦੀ ਫਸਲ ਉੱਤੇ ਕਰੋ ਅਤੇ ਦਲਾਲ ਘੋਲ ਦੀ ਵਰਤੋਂ ਵੀ ਨਰਮੇ ਦੀ ਫਸਲ ਉੱਤੇ ਜ਼ਰੂਰ ਕਰੋ, ਤਾਂ ਕਿ ਤੁਸੀਂ ਚੰਗਾ ਝਾੜ ਨਰਮੇ ਦੀ ਫਸਲ ਉੱਤੋਂ ਲੈ ਸਕੋ। ਕਿਉਂਕਿ ਜਦੋਂ ਆਪਾਂ ਨਰਮੇ ਦੀ ਫਸਲ ਉੱਤੇ ਦੇਖਦੇ ਹਾਂ ਕਿ ਜੋ ਫਲਾਵਰਿੰਗ, ਜੋ ਫਰੂਟ ਪਹਿਲਾਂ ਆਇਆ ਹੁੰਦਾ, ਜਿਹੜੇ ਫਰੂਟ ਲੱਗੇ ਨੂੰ ਅੱਜ ਤੋਂ 20-25 ਦਿਨ ਹੋ ਗਏ, ਉਹਦਾ ਵਜਨ ਵੀ ਜ਼ਿਆਦਾ ਹੁੰਦਾ ਅਤੇ ਉਹਦੇ ਮੋਟੇ ਟਿੰਡੇ ਹੁੰਦੇ ਨੇ। ਜਿੱਦਾਂ ਜਿੱਦਾਂ ਅੱਗੇ ਫਰੂਟ ਆਉਂਦਾ, ਦੂਜੀ ਵਾਰ ਜਾਂ ਤੀਜੀ ਵਾਰ ਫਰੂਟ ਨਰਮੇ ਦੀ ਫਸਲ ਦੇ ਆਉਂਦਾ ਤਾਂ ਉੱਦਾਂ ਉੱਦਾਂ ਨਰਮੇ ਦੀ ਫਸਲ ਉੱਤੇ ਟਿੰਡਿਆਂ ਦਾ ਸਾਈਜ਼ ਆ ਛੋਟਾ ਹੁੰਦਾ ਰਹਿੰਦਾ। ਉਹਦਾ ਛੋਟਾ ਹੋਣ ਦਾ ਕਾਰਨ ਖਾਦਾਂ ਦੀ ਕਮੀ ਹੋਣਾ ਹੀ ਹੈ। ਜੇ ਤੁਸੀਂ NPK ਦੇ ਰੂਪ ਵਿੱਚ, ਸਪਰੇਹਾਂ ਦੇ ਰੂਪ ਵਿੱਚ ਖਾਦਾਂ ਦੀ ਪੂਰਤੀ ਨਰਮੇ ਉੱਤੇ ਕਰਦੇ ਹੋ ਤਾਂ ਤੁਹਾਨੂੰ ਚੰਗਾ ਝਾੜ ਪ੍ਰਾਪਤ ਹੋਵੇਗਾ। ਤੁਸੀਂ 05234 13045 19 19 ਜਾਂ ਦਲਾਲ ਘੋਲ ਬਣਾਉਣ ਦੇ ਲਈ 2.5 ਤੋਂ 3 ਕਿਲੋ ਯੂਰੀਆ, 2.5 ਤੋਂ 3 ਕਿਲੋ DAP ਪ੍ਰਤੀ 100 ਲੀਟਰ ਦੇ ਹਿਸਾਬ ਨਾਲ ਨਰਮੇ ਦੀ ਫਸਲ ਉੱਤੇ ਛਿੜਕ ਸਕਦੇ ਹੋ, ਤੁਹਾਨੂੰ ਚੰਗਾ ਰਿਜ਼ਲਟ ਦੇਖਣ ਨੂੰ ਮਿਲੇਗਾ। ਜਿਨ੍ਹਾਂ ਕਿਸਾਨ ਭਰਾਵਾਂ ਨੇ ਪਿਛਲੇ ਸਾਲਾਂ ਵਿੱਚ ਦਲਾਲ ਘੋਲ ਜਾਂ NPK ਦੇ ਰੂਪ ਵਿੱਚ ਤਾਂ ਉਹਨਾਂ ਕਿਸਾਨ ਭਰਾਵਾਂ ਨੇ ਬਹੁਤ ਚੰਗਾ ਝਾੜ ਨਰਮੇ ਦੀ ਫਸਲ ਉੱਤੋਂ ਪ੍ਰਾਪਤ ਕੀਤਾ। ਅਤੇ ਕਿਸਾਨ ਭਰਾਵੋ, ਇਸ ਸਾਲ ਗੁਲਾਬੀ ਸੁੰਡੀ ਦਾ ਹਮਲਾ ਬਹੁਤ ਹੀ ਘੱਟ ਹੈ ਨਰਮੇ ਦੀ ਫਸਲ ਉੱਤੇ, ਤਾਂ ਇਸ ਕਰਕੇ ਆਪਾਂ ਨੂੰ ਨਰਮੇ ਦੀ ਫਸਲ ਦੀ ਫੁੱਲ ਕੇਅਰ ਕਰਨੀ ਚਾਹੀਦੀ ਹੈ ਤਾਂ ਕਿ ਆਪਾਂ ਚੰਗਾ ਝਾੜ ਨਰਮੇ ਦੀ ਫਸਲ ਤੋਂ ਲੈ ਸਕੀਏ। ਸੋ ਬਣੇ ਰਹੋ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ, ਐਦਾਂ ਹੀ ਤੁਹਾਡੇ ਨਾਲ ਜਾਣਕਾਰੀ ਵਾਲੇ ਵੀਡੀਓ ਸਮੇਂ ਸਿਰ ਸਾਂਝੀਆਂ ਕਰਦੇ ਰਵਾਂਗੇ। ਪੇਜ ਨੂੰ ਫੋਲੋ ਅਤੇ YouTube ਦੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ। ਸਾਰੇ ਵੀਰਾਂ ਦਾ ਧੰਨਵਾਦ ਜੀ।